ਲਾਹੇਵੰਦ ਕਹਾਣੀ, ਆਪਣੇ ਕੰਮ ਤੇ ਧਿਆਨ ਦਿਓ। ਇੱਕ ਵਾਰੀ ਇੱਕ ਔਰਤ ਇੱਕ ਮੰਦਰ ਵਿੱਚ ਜਾਂਦੀ ਹੈ। ਮੱਥਾ ਟੇਕ ਕੇ ਪਰਿਕਰਮਾ ਕਰਕੇ ਪੰਡਤ ਜੀ ਕੋਲ ਆ ਗਈ ਤੇ ਕਹਿਣ ਲੱਗੀ, ਪੰਡਤ ਜੀ, ਅੱਜ ਕੱਲ੍ਹ ਧਾਰਮਿਕ ਸਥਾਨਾਂ ਤੇ ਵੀ ਦਿਖਾਵਾ ਹੀ ਰਹਿ ਗਿਆ। ਮੈਂ ਦੇਖਿਆ ਕੋਈ ਵੀਡੀਓ ਬਣਾ ਰਿਹਾ, ਕੋਈ ਆਪਣੇ ਬਿਜ਼ਨਸ ਦੀ ਡਿਸਕਸ ਕਰ ਰਿਹਾ, ਕੋਈ ਔਰਤਾਂ ਚੁਗਲੀਆਂ 'ਚ ਲੱਗੀਆਂ ਹੋਈਆਂ, ਪਰ ਰੱਬ ਵੱਲ ਕਿਸੇ ਦਾ ਧਿਆਨ ਨਹੀਂ ਹੈ, ਕੋਈ ਕਿਸੇ ਦਾ ਵਿਸ਼ਵਾਸ ਨਹੀਂ ਹੈ, ਕਿਸੇ ਦੇ ਅੰਦਰ ਰੱਬ ਪ੍ਰਤੀ ਆਦਰ ਨਹੀਂ ਹੈ, ਭਾਵ ਨਹੀਂ ਹੈ, ਖਾਨਾ ਪੂਰਤੀ ਹੈ। ਤਾਂ ਪੰਡਤ ਜੀ ਨੇ ਕਿਹਾ, ਮੈਂ ਤੁਹਾਡੀ ਸਾਰੀ ਗੱਲ ਸਮਝ ਗਿਆ, ਮੈਂ ਕੱਲ੍ਹ ਨੂੰ ਇਸ ਦਾ ਜਵਾਬ ਦਿਆਂਗਾ। ਕੱਲ੍ਹ ਨੂੰ ਜਦੋਂ ਤੁਸੀਂ ਆਓਗੇ ਤਾਂ ਇੱਕ ਲੋਟਾ ਜਲ ਦਾ ਘਰੋਂ ਭਰ ਕੇ ਲਿਆਉਣਾ ਤੇ ਪੈਦਲ ਚੱਲ ਕੇ ਆਉਣਾ, ਉਸ 'ਚ ਪਾਣੀ ਡੁੱਲਣਾ ਨਹੀਂ ਚਾਹੀਦਾ। ਮੈਂ ਤੁਹਾਡਾ ਜਵਾਬ ਫਿਰ ਦਿਆਂਗਾ। ਅਗਲੇ ਦਿਨ ਉਹ ਔਰਤ ਲੋਟਾ ਜਲ ਦਾ ਭਰ ਕੇ ਤੁਰ ਪਈ ਪੈਦਲ ਮੰਦਰ ਵੱਲ ਨੂੰ। ਪਰ ਜਦੋਂ ਜਾ ਰਹੀ ਸੀ, ਉਸ ਦਾ ਧਿਆਨ ਪਾਣੀ ਵਾਲੇ ਲੋਟੇ ਵੱਲ ਸੀ। ਜਦੋਂ ਕਿਤੇ ਪਾਣੀ ਡੁੱਲ੍ਹ ਨਾ ਜਾਵੇ ਤਾਂ ਮੇਰੇ ਸਵਾਲ ਦਾ ਜਵਾਬ ਹੀ ਨਾ ਮਿਲੇ। ਹੌਲੀ ਹੌਲੀ ਜਾ ਕੇ ਪਰਿਕਰਮਾ ਕਰਕੇ ਮੱਥਾ ਟੇਕਦੀ ਤੇ ਪੰਡਤ ਜੀ ਕੋਲ ਗਈ ਤੇ ਕਹਿਣ ਲੱਗੀ, ਮੈਨੂੰ ਮੇਰੇ ਕੱਲ੍ਹ ਵਾਲੇ ਸਵਾਲ ਦਾ ਜਵਾਬ ਦਿਓ। ਤਾਂ ਪੰਡਤ ਜੀ ਨੇ ਕਿਹਾ, ਮਾਤਾ ਜੀ, ਅੱਜ ਜਦੋਂ ਤੁਸੀਂ ਘਰੋਂ ਤੁਰੇ ਸੀ, ਤੁਸੀਂ ਰਸਤੇ ਵਿੱਚ ਕਿੰਨੇ ਲੋਕਾਂ ਨੂੰ ਗੱਪਸ਼ੱਪ ਕਰਦੇ ਵੇਖਿਆ, ਕਿੰਨੇ ਲੋਕਾਂ ਨੂੰ ਵੀਡੀਓ ਬਣਾਉਂਦੇ ਵੇਖਿਆ, ਕਿੰਨੇ ਲੋਕਾਂ ਨੂੰ ਚੁਗਲੀਆਂ ਕਰਦੇ ਵੇਖਿਆ? ਤਾਂ ਔਰਤ ਨੇ ਕਿਹਾ, ਮੈਂ ਤਾਂ ਅੱਜ ਅਜਿਹਾ ਕੁਝ ਵੀ ਨਹੀਂ ਵੇਖਿਆ। ਤਾਂ ਪੰਡਤ ਜੀ ਨੇ ਕਿਹਾ ਕਿ ਅੱਜ ਸਾਰਾ ਧਿਆਨ ਤੁਹਾਡਾ ਇਸ ਜਲ ਵਾਲੇ ਲੋਟੇ ਵੱਲ ਸੀ ਕਿ ਪਾਣੀ ਕਿਤੇ ਡੁੱਲ੍ਹ ਨਾ ਜਾਵੇ। ਮਾਤਾ ਜੀ ਕੁਝ ਕੁਝ ਸਮਝ ਗਏ ਤੇ ਪੰਡਤ ਜੀ ਕੀ ਕਹਿਣਾ ਚਾਹੁੰਦੇ ਹਨ। ਦੋਸਤੋ, ਇਹ ਵਿੱਚ ਵੀ ਦੁਨੀਆ ਵਿੱਚ ਵੀ ਜੇ ਆਪਾਂ ਸਫਲਤਾ ਚਾਹੁੰਦੇ ਹਾਂ ਤਾਂ ਸਾਨੂੰ ਇਕਾਗਰਤਾ ਬਣਾ ਕੇ ਰੱਖਣੀ ਹੋਵੇਗੀ। ਇਕਾਗਰਤਾ ਇੱਕ ਅਜਿਹਾ ਮੰਤਰ ਹੈ ਜੋ ਸਾਨੂੰ ਸਫਲਤਾ ਦੀ ਪੌੜੀ ਚੜ੍ਹਨ ਵਿੱਚ ਪੂਰੀ ਮਦਦ ਕਰਦਾ ਹੈ। ਇਹ ਕਿ ਸਾਡਾ ਆਸ-ਪਾਸ ਦੇ ਲੋਕਾਂ ਵਿੱਚ ਬਿਲਕੁਲ ਧਿਆਨ ਨਹੀਂ ਹੋਣਾ ਚਾਹੀਦਾ ਕਿ ਕੋਈ ਕੀ ਕਹਿੰਦਾ ਹੈ, ਕੋਈ ਕੀ ਕਰਦਾ ਹੈ। ਸਾਡਾ ਸਿਰਫ ਆਪਣੇ ਕੰਮ ਵੱਲ ਧਿਆਨ ਹੋਣਾ ਚਾਹੀਦਾ। ਜੇ ਸਾਡਾ ਸਾਰੇ ਕੰਮਾਂ ਦੇ ਨਾਲ ਨਾਲ ਇਕਾਗਰਤਾ ਦਾ ਹੋਣਾ ਜ਼ਰੂਰੀ ਹੈ। ਧੰਨਵਾਦ।